ਇੱਕ ਪਾਸੇ ਠੰਡ ਦਾ ਮੌਸਮ ਹੈ ਤੇ ਦੂਸਰੇ ਪਾਸੇ ਸੰਘਣੀ ਧੁੰਦ ਨੇ ਹਰ ਕਿਸੇ ਦੇ ਕੰਨਾਂ ਨੂੰ ਹੱਥ ਲਗਵਾਏ ਹੋਏ ਨੇ। ਦੱਸ ਦਈਏ ਕਿ ਸੰਘਣੀ ਧੁੰਦ ਦੇ ਕਾਰਨ ਜਿੱਥੇ ਵਾਹਨਾਂ ਦੀ ਰਫ਼ਤਾਰ ਹੌਲੀ ਹੋ ਗਈ ਹੈ, ਤਾਂ ਉੱਥੇ ਹੀ ਆਵਾਜਾਈ 'ਚ ਵੀ ਲੋਕਾਂ ਨੂੰ ਕਾਫੀ ਜ਼ਿਆਦਾ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ। ਅਜਿਹੇ ਮੌਸਮ ਦੇ ਵਿੱਚ ਜਿੱਥੇ ਜੋ ਗੱਡੀ ਚਾਲਕ ਨੇ, ਵਾਹਨ ਚਾਲਕ ਨੇ, ਉਹਨਾਂ ਨੂੰ ਸਾਵਧਾਨੀ ਤਾਂ ਵਰਤਣੀ ਚਾਹੀਦੀ ਹੈ, ਪਰ ਨਾਲ ਦੀ ਨਾਲ ਉਹਨਾਂ ਨੂੰ ਹੋਰ ਵੀ ਕਈ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਖਾਸ ਕਰਕੇ ਜਦੋਂ ਵਿਜ਼ਿਬਿਲਟੀ ਘੱਟ ਹੋਵੇ ਜਾਂ ਫਿਰ ਜ਼ੀਰੋ ਵਿਜ਼ਿਬਿਲਟੀ ਹੋਵੇ, ਤਾਂ ਇਸ ਵੇਲੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨੀ ਤਾਂ ਜ਼ਰੂਰੀ ਹੈ ਹੀ, ਪਰ ਨਾਲ ਦੀ ਨਾਲ ਸਾਵਧਾਨੀ ਉਨੀ ਹੀ ਜ਼ਿਆਦਾ ਜ਼ਰੂਰੀ ਹੈ। ਤੇ ਜ਼ੀਰੋ ਵਿਜ਼ਿਬਿਲਟੀ ਦੌਰਾਨ ਤਾਂ ਯੈਲੋ ਲਾਈਟ ਦਾ ਹੀ ਇਸਤੇਮਾਲ ਕਰਨਾ ਚਾਹੀਦਾ ਹੈ, ਕਿਉਂਕਿ ਯੈਲੋ ਲਾਈਟ ਨਾਲ ਇੱਕ ਤਾਂ ਸੜਕ ਦਿਖ ਜਾਂਦੀ ਹੈ, ਰਸਤਾ ਦਿਖਦਾ ਹੈ, ਤੇ ਦੂਸਰੇ ਪਾਸੇ ਜੋ ਗੱਡੀ ਚਲਾ ਰਿਹਾ ਹੁੰਦਾ ਉਸ ਨੂੰ ਵੀ ਕੋਈ ਦਿੱਕਤ ਨਹੀਂ ਆਏਗੀ ਤੇ ਸਾਹਮਣੇ ਵਾਲੇ ਲਈ ਵੀ ਇਹ ਕੰਮ ਸੌਖਾ ਹੋ ਜਾਵੇਗਾ। ਇਸ ਦੌਰਾਨ ਮੀਡੀਆ ਨਾਲ ਜੋ ਲੋਕ ਇੰਨੀ ਦਿਨੀ ਸਫ਼ਰ ਕਰ ਰਹੇ ਨੇ, ਇੰਨੀ ਸੰਘਣੀ ਧੁੰਦ ਦੇ ਵਿੱਚ, ਉਹਨਾਂ ਨੇ ਗੱਲਬਾਤ ਕੀਤੀ, ਕੀ ਕੁਝ ਕਿਹਾ, ਸੁਣਦੇ ਹਾਂ।
ਜੀ, ਧੁੰਦ ਬਹੁਤ ਹੈ, ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹਾਂਗਾ ਕਿ ਇਹਨਾਂ ਦਿਨਾਂ ਵਿੱਚ ਵਿਜ਼ੀਬਿਲਟੀ ਬਹੁਤ ਘੱਟ ਹੈ ਅਤੇ ਦਿਖਾਈ ਵੀ ਕੁਛ ਮੀਟਰ ਤੱਕ ਹੀ ਦਿਖਾਈ ਦਿੰਦਾ ਹੈ ਅਤੇ ਇਹਨਾਂ ਦਿਨਾਂ ਵਿੱਚ ਹਾਦਸੇ ਬਹੁਤ ਹੋ ਰਹੇ ਹੈ। ਹਾਦਸਿਆਂ ਦਾ ਕਾਰਨ ਧੁੰਦ ਹੀ ਹੈ ਅਤੇ ਵਾਹਨ ਚਾਲਕਾਂ ਨੂੰ ਮੈਂ ਇਹੀ ਬੇਨਤੀ ਕਰਨਾ ਚਾਹਾਂਗਾ ਕਿ ਰਫਤਾਰ ਘੱਟ ਰੱਖਣ ਅਤੇ ਲਾਈਟਾਂ ਔਨ ਕਰਕੇ ਰੱਖਣ ਅਤੇ ਰੱਖਿਆ ਜਾਵੇ ਅਤੇ ਬਜ਼ੁਰਗਾਂ ਦਾ ਵੀ ਬਹੁਤ ਧਿਆਨ ਹੈ। ਇਹ ਸੜਕ ਵਿੱਚ ਆਪਣਾ ਤਾਂ ਹੀ ਬੰਦੇ ਅੱਗੇ ਕਿਤੇ ਸਫ਼ਰ 'ਤੇ ਜਾਣ ਜੇ ਕੋਈ ਜ਼ਰੂਰੀ ਕੰਮਕਾਰ ਹੈ, ਨਹੀਂ ਤਾਂ ਧੁੰਦ ਹਟਣ ਦਾ ਇੰਤਜ਼ਾਰ ਕਰਨ। ਇਹਨਾਂ ਦਿਨਾਂ ਵਿੱਚ ਬਜ਼ੁਰਗਾਂ ਅਤੇ ਬੱਚਿਆਂ ਨੂੰ ਬਿਮਾਰੀਆਂ ਜ਼ਿਆਦਾ ਲੱਗਦੀਆਂ ਹਨ ਅਤੇ ਉਹਨਾਂ ਨੂੰ ਚਾਹੀਦਾ ਹੈ ਕਿ ਗਰਮ ਕੱਪੜੇ ਅਤੇ ਗਰਮ ਚੀਜ਼ਾਂ ਦਾ ਸੇਵਨ ਕਰਨ ਤਾਂ ਜੋ ਸਿਹਤ ਦਾ ਖਿਆਲ ਰੱਖਿਆ ਜਾਵੇ।
ਜੀ।
ਮੇਰਾ ਨਾਮ ਜੀ ਮੰਗਲ ਸੈਣੀ।
ਮੰਗਲ ਸਿੰਘ ਜੀ, ਮਾਰਗ ਦੇ ਉੱਤੇ ਅੱਜ ਕੱਲ੍ਹ ਧੁੰਦ ਬੜੀ ਪੈ ਰਹੀ ਹੈ, ਗੱਡੀਆਂ ਬੜੀ ਹੌਲੀ ਹੈ, ਕੀ ਕਹਿਣਾ ਚਾਹੋਗੇ ਇਸ ਮੁੱਦੇ ਤੇ ਲੋਕਾਂ ਨੂੰ?
ਹਾਂਜੀ ਭਾਜੀ, ਆਹ 2-3 ਦਿਨਾਂ ਤੋਂ ਜਿਹੜੀ ਧੁੰਦ ਹੈਗੀ ਹੈ, ਇਹ ਬਹੁਤ ਜ਼ਿਆਦਾ ਪੈ ਰਹੀ ਹੈ ਤੇ ਸਾਡੀ ਲੋਕਾਂ ਨੂੰ ਵੀ ਅਪੀਲ ਹੈ ਕਿ ਜਿਹੜਾ ਧੁੰਦ ਦੇ ਵਿੱਚ ਘਰ ਤੋਂ ਥੋੜ੍ਹਾ ਜਿਹਾ ਲੇਟ ਨਿਕਲੋ, ਜਦੋਂ ਤੱਕ ਧੁੰਦ ਰੋਡ ਤੇ ਹੈਗੀ ਹੈ, ਤੇ ਘਰ ਤੋਂ ਬਾਹਰ ਨਾ ਨਿਕਲੋ, ਕਿਉਂਕਿ ਧੁੰਦ ਦੇ ਵਿੱਚ ਜਿਹੜੇ ਹਾਦਸੇ ਆ ਬਹੁਤ ਜ਼ਿਆਦਾ ਹੋ ਰਹੇ ਆ ਤੇ ਕਈ ਖਬਰਾਂ ਸਾਨੂੰ ਦੇਖਣ ਨੂੰ ਮਿਲੀਆਂ ਹੈ ਅਲੱਗ-ਅਲੱਗ ਸਟੇਟਾਂ ਵਿੱਚੋਂ। ਤੁਸੀਂ ਹੁਣ ਵੀ ਦੇਖ ਰਹੇ ਹੋ ਮੇਰੇ ਪਿੱਛੇ ਜਿਹੜੀ ਹੈ, ਦੇਖੋ ਧੁੰਦ ਹੁਣ ਵੀ ਬਹੁਤ ਜ਼ਿਆਦਾ, ਟਾਈਮ 8 ਵਜੇ ਦੇ ਕਰੀਬ ਹੋ ਗਿਆ ਸਵੇਰ ਦੇ, ਤੇ ਜਿਹੜੀ ਵਿਜ਼ੀਬਿਲਟੀ ਹੈ ਦੇਖੋ ਤੁਸੀਂ ਕਿੰਨੀ ਘੱਟ ਹੈ। ਤੇ ਜਿਹੜੇ ਵੀ ਲੋਕਾਂ ਨੂੰ ਐਮਰਜੈਂਸੀ ਜਾਣਾ ਪੈ ਰਿਹਾ ਹੈ, ਉਹਨਾਂ ਨੂੰ ਹੱਥ ਜੋੜ ਕੇ ਅਪੀਲ ਹੈ ਕਿ ਜਿਹੜੀ ਗੱਡੀ ਦੀ ਸਪੀਡ ਹੈ ਉਹ 30 ਦਾ 40 ਤੋਂ ਰੱਖੋ ਔਰ ਆਪਣੀ ਜਿਹੜੀ ਤੁਸੀਂ ਗੱਡੀ ਦੀਆਂ ਡਿਮ ਲਾਈਟਾਂ ਉਹਨਾਂ ਨੂੰ ਜਗਾ ਕੇ ਰੱਖੋ ਔਰ ਜਿਹੜੇ ਤੁਹਾਡੇ ਚਾਰੇ ਇੰਡੀਕੇਟਰ ਹੈ ਉਹਨਾਂ ਨੂੰ ਵੀ ਤੁਸੀਂ ਔਨ ਕਰਕੇ ਰੱਖੋ, ਤਾਂ ਜੋ ਜਿਹੜੇ ਜਿਹੜੇ ਹਾਦਸੇ ਹੋ ਰਹੇ ਰੋਡ ਦੇ ਉੱਤੇ, ਇਹਨਾਂ ਤੋਂ ਬਚਿਆ ਜਾ ਸਕੇ।
ਲਖਵੀਰ ਸਿੰਘ।
ਵੀਰ ਸਿੰਘ ਜੀ, ਰੋਡ ਗੱਡੀ ਚਲਾ ਰਹੇ ਹੋ, ਮਾਰਗ ਦੀ ਵਿਜ਼ੀਬਿਲਟੀ ਘੱਟ ਹੈ, ਧੁੰਦ ਹੈ, ਕਿਵੇਂ ਦੀਆਂ ਮੁਸ਼ਕਲਾਂ ਆਉਂਦੀਆਂ, ਕੀ ਕਹਿਣਾ ਚਾਹੋਗੇ ਲੋਕਾਂ ਨੂੰ, ਵਾਹਨ ਚਾਲਕਾਂ ਨੂੰ?
ਧੁੰਦ ਦੇ ਵਿੱਚ ਦਿੱਕਤ ਇਹ ਹੋਈ ਹੈ ਕਿ ਲਾਈਟ ਲੂਟ ਲਾਉਣੀ ਚਾਹੀਦੀ ਆ ਆਪਣੇ ਅੱਗੇ ਪਿੱਛੇ।
ਹਾਂ।
ਹਾਂਜੀ, ਕਿਹੜੇ ਲਾਈਟਾਂ ਨਹੀਂ ਲਾਉਂਦੇ, ਅਗਲੇ ਨੂੰ ਨਹੀਂ ਪਤਾ ਲੱਗਦਾ, ਪਿੱਛੇ ਵਾਲੇ ਨੂੰ ਵੀ ਨਹੀਂ ਪਤਾ ਲੱਗਦਾ।
ਕਿੱਦਾਂ ਦੀਆਂ ਮੁਸ਼ਕਲਾਂ ਆਉਂਦੀਆਂ ਤੁਹਾਨੂੰ ਮਾਰਗ ਤੇ ਜਦੋਂ ਧੁੰਦ ਹੁੰਦੀ?
ਮੁਸ਼ਕਲਾਂ ਜਦੋਂ ਲਾਈਟ ਹੀ ਨਹੀਂ ਅੱਗੇ ਆਪਾਂ ਨੂੰ ਦਿਖਣੀ ਕੋਈ, ਕਿਹੜੇ ਧੁੰਦ ਜ਼ਿਆਦਾ ਹੋ ਜਾਂਦੀ, ਲਾਈਟ ਜ਼ਿਆਦਾ ਨਾ ਵੀ ਆਪਾਂ ਨੂੰ ਧੁੰਦ ਨਹੀਂ ਦੇਖਦਾ ਰਾਹ ਅੱਗੇ। ਹਾਂਜੀ।
ਤੇ ਜਿੱਥੇ ਸੜਕਾਂ ਦੇ ਐਜ ਲਾਈਨ ਨਹੀਂ ਆ ਉੱਥੇ ਫਿਰ?
ਉੱਥੇ ਫਿਰ ਸਲੋਅ ਕਰਕੇ ਥੋੜ੍ਹਾ ਲੰਘਾਉਣੀ ਪੈਂਦੀ ਆ। ਹਾਂਜੀ।
ਤੇ ਇਹਨਾਂ ਦਿਨਾਂ 'ਚ ਐਕਸੀਡੈਂਟ ਬਹੁਤ ਵੱਧ ਜਾਂਦੇ, ਕਿਉਂ ਵੱਧਦੇ?
ਐਕਸੀਡੈਂਟ ਧੁੰਦਾਂ ਫਿਰ ਪੈਂਦੀਆਂ, ਲੋਕ ਸਪੀਡ 'ਚ ਆਉਂਦੇ ਆ, ਵਹਿੰਦੇ ਨਹੀਂ ਆ, ਇਹ ਕਰਕੇ ਫਿਰ ਤਾਂ ਐਕਸੀਡੈਂਟ ਜ਼ਿਆਦੇ ਆ।
ਕੀ ਕਹੋਗੇ ਲੋਕਾਂ ਨੂੰ ਜਿਹੜੇ ਫਾਲਤੂ ਟਾਈਮ ਨਾਲ ਨਿਕਲ ਜਾਂਦੇ, ਇੰਤਜ਼ਾਰ ਕਰਨ ਧੁੰਦ ਖਤਮ?
ਹਾਂਜੀ ਹਾਂਜੀ।